ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੰਦਾ। ਅੱਜ ਮੈਂ ਤੁਹਾਨੂੰ ਕੀ ਜਾਣਕਾਰੀ ਦੇ ਰਿਹਾ? ਅੱਜ ਮੈਂ ਤੁਹਾਨੂੰ ਖਰਬੂਜੇ ਬਾਰੇ, ਬੋਬੀ ਖਰਬੂਜੇ ਬਾਰੇ, ਮੈਂ ਜ਼ਿਆਦਾ ਬੋਬੀ ਖਰਬੂਜੇ ਦੀ ਜਾਣਕਾਰੀ ਦਿੰਦਾ ਕਿਉਂਕਿ ਇਹ ਵਿਕਣ 'ਚ ਵੀ ਦਿੱਕਤ ਨਹੀਂ ਆਉਂਦੀ, ਦੋ ਪੈਸੇ ਫਾਰਮਰ ਦੇ ਵਧੀਆ ਬਣ ਜਾਂਦੇ ਨੇ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਜਿਹੜੇ ਲਾਉਂਦੇ ਨੇ ਉਹ ਬੋਬੀ ਉਹ ਲਾਉਂਦੇ ਨੇ, ਉਹ ਹੋਰ ਨਹੀਂ ਕੋਈ ਲਾਉਂਦੇ। ਜਿਹੜੇ ਕੋਈ ਦੂਸਰੇ ਲਾਉਂਦੇ ਨੇ ਸਸਤੇ, ਉਹ ਸਸਤੇ ਹੀ ਲਾਉਂਦੇ ਨੇ, ਪਰ ਮੈਂ ਜ਼ਿਆਦਾ ਵੀ ਬੋਬੀ ਤੇ ਪਾਉਣਾ ਕਿਉਂਕਿ ਮੇਰਾ ਤਜਰਬਾ ਹੀ ਬੋਬੀ ਤੇ ਆ। ਮੈਂ ਹੋਰ ਕਿਸੇ ਖਰਬੂਜੇ ਤੇ ਵੀਡੀਓ ਨਹੀਂ ਪਾਉਂਦਾ, ਘੱਟ ਹੀ ਪਾਉਣਾ। ਦੇਖੋ ਜੀ, ਇਹ ਬੋਬੀ ਖਰਬੂਜਾ ਜੀ, ਇਹ ਨਵੰਬਰ ਦਾ ਲੱਗਿਆ ਹੋਇਆ ਜੀ। ਇਸ ਤੋਂ ਲੋਅ ਟਰਨ ਤਾਰੇ ਨੂੰ ਕਾਫੀ ਦਿਨ ਹੋ ਗਏ ਜੀ ਤੇ ਇਹ ਤੋੜ ਕੇ ਵੀ ਵੇਚ ਲਿਆ ਜੀ ਇੱਕ ਦੋ ਵਾਰ, ਥੋੜਾ ਬਹੁਤਾ, ਜ਼ਿਆਦਾ ਨਹੀਂ। ਜੇ ਆਪਾਂ ਤੁਹਾਡੇ ਲਵੇ ਮਾਰੀਏ ਵੀ ਬਹੁਤ ਵੇਚ ਲਿਆ, ਨਹੀਂ ਵੇਚਿਆ ਜੀ, ਥੋੜਾ ਵੇਚਿਆ। ਤੇ ਮੈਂ ਤੁਹਾਨੂੰ ਪਹਿਲਾਂ ਇਸ ਤੇ ਵੀਡੀਓ ਕਾਫੀ ਪਾਈਆਂ ਨੇ ਵੀ ਫਰੂਟ ਫਟਦਾ ਜਾਂ ਹੋਰ ਆ। ਹੁਣ ਫਰੂਟ ਫਟਣ ਦੀ ਸਭ ਦੀ ਸਮੱਸਿਆ ਹਟੀ ਹੋਈ ਆ। ਹੁਣ ਬੇਲ ਪੂਰੀ ਫਲਾਵਰਿੰਗ ਤੇ, ਤੇ ਫਰੂਟ ਸਾਈਜ਼ ਬਣਾਉਣ ਤੇ ਪੂਰਾ ਬੇਲ ਦਾ ਜ਼ੋਰ ਲੱਗਿਆ ਹੋਇਆ। ਹੁਣ ਆਪਾਂ ਨੇ ਇਸ ਦੇ ਉੱਤੇ ਕੀ ਕਰਨਾ, ਕਿਵੇਂ ਇਸ ਨੂੰ ਕਰੀਏ, ਪਾਣੀ ਦੀ ਕੀ ਕਰੀਏ, ਪਾਣੀ ਕਿਵੇਂ ਦੇਈਏ, ਇਸ ਬਾਰੇ ਗੱਲ ਕਰਦੇ ਹਾਂ। ਦੇਖੋ ਜੀ, ਬੋਬੀ ਖਰਬੂਜਾ ਮਲਚਿੰਗ ਵਿਛਾ ਕੇ ਲੱਗਦਾ ਜੀ, ਸਭ ਨੂੰ ਪਤਾ। ਤੇ ਜੇ ਆਪਾਂ ਡ੍ਰਿਪ ਦੀ ਗੱਲ ਕਰੀਏ ਜੀ, ਤਾਂ ਡ੍ਰਿਪ ਤੋਂ ਬਿਨਾਂ ਵੀ ਹੋ ਜਾਂਦਾ ਤੇ ਡ੍ਰਿਪ ਤੇ ਵੀ। ਜੇਕਰ ਡ੍ਰਿਪ ਤੇ ਆ ਤਾਂ ਡ੍ਰਿਪ ਤੇ ਜ਼ਿਆਦਾ ਵਧੀਆ ਜੀ, ਬਿਨਾਂ ਡ੍ਰਿਪ ਤੋਂ ਵੀ ਹੁੰਦਾ ਤਾਂ ਵੀ ਕੋਈ ਦਿੱਕਤ ਨਹੀਂ। ਤੇ ਇਸ ਲਈ ਕੀ ਆ, ਹੁਣ ਮੈਂ ਤੁਹਾਨੂੰ ਜਾਣਕਾਰੀ ਕੀ ਦਿੰਨਾ, ਜਾਣਕਾਰੀ ਇਹ ਦਿੰਨਾ ਵੀ ਅੱਜ ਇਹ ਬੇਲ ਪੂਰੇ ਫਲਾਂ ਤੇ ਆ ਜੀ, ਪੂਰੇ ਫੁੱਲਾਂ ਤੇ ਵੀ ਆ, ਪੂਰੀ ਫਲਾਵਰਿੰਗ ਸਟੇਜ ਤੇ ਆ ਤੇ ਫਰੂਟ ਸੈੱਟ ਕਰਨ ਤੇ ਵੀ ਆ। ਜੇਕਰ ਆਪਾਂ ਮਤਲਬ ਗੱਲ ਕਰੀਏ ਤਾਂ ਇਸ ਤੋਂ ਤੋੜ ਵੀ ਲੈਤੇ ਤੇ ਇਸ ਤੇ ਲੱਗ ਵੀ ਰਹੇ ਨੇ। ਦੇਖੋ ਜੀ, ਇਸ ਟਾਈਮ ਤੇ ਜਾ ਕੇ ਜਿਨ੍ਹਾਂ ਦੀਆਂ ਪਸੇਤੀਆਂ ਨੇ, ਉਹਨਾਂ ਦੀਆਂ ਹਲੇ ਬੇਲਾਂ ਛੋਟੀਆਂ ਨੇ। ਇਸ ਟਾਈਮ ਤੇ ਜਾ ਕੇ ਕਿਸਾਨਾਂ ਨੂੰ ਕੀ ਸਮੱਸਿਆ ਆਉਂਦੀਆਂ ਨੇ? ਇੱਕ ਤਾਂ ਦੇਖੋ ਫਰੂਟ ਫਟਣ ਦੀ ਆਉਂਦੀ ਹੈ, ਇੱਕ ਉਹਨਾਂ ਨੂੰ ਹੁੰਦਾ ਆਪਣੇ ਫਰੂਟ ਜ਼ਿਆਦਾ ਲੱਗਣ, ਇੱਕ ਫਰੂਟ ਸਾਈਜ਼ ਕਰੇ। ਇਹ ਦੋ ਤਿੰਨ ਚੀਜ਼ਾਂ ਦੇ ਮੈਂ ਤੁਹਾਨੂੰ ਹੱਲ ਦੱਸਣ ਲੱਗਿਆ। ਦੇਖੋ ਜੀ, ਤੁਸੀਂ ਧਿਆਨ ਨਾਲ ਸੁਣਿਓ ਤੇ ਸਾਰੀ ਵੀਡੀਓ ਦੇਖਿਓ। ਜੇਕਰ ਤੁਸੀਂ ਬੋਬੀ ਖਰਬੂਜੇ ਦੀ ਜਦੋਂ ਬਿਜਾਈ ਕਰਦੇ ਹੋ, ਜ਼ਿਆਦਾ ਤੌਰ ਤੇ ਫਾਰਮਰ 1.25 ਫੁੱਟ, 1.5 ਫੁੱਟ ਤੇ ਇਸ ਦਾ ਬੂਟੇ ਤੋਂ ਬੂਟੇ ਦਾ ਫਾਸਲਾ ਰੱਖਦੇ ਨੇ, ਵਿੱਚ ਵਿੱਚ ਫੁੱਟ ਤੇ ਵੀ ਰੱਖ ਦਿੰਦੇ ਨੇ। ਚਲੋ 1.5 ਫੁੱਟ ਤੇ ਵੀ ਠੀਕ ਹੈ, ਪਰ ਜੇਕਰ ਤੁਸੀਂ ਸਾਈਜ਼ ਵਧੀਆ ਲੈਣਾ ਤਾਂ ਮੇਰੇ ਤਜਰਬੇ ਮੁਤਾਬਕ ਨਾਲੇ ਤੁਹਾਡਾ ਬੀਜ ਵੀ ਘੱਟ ਲੱਗੂਗਾ। ਤੁਸੀਂ ਇਸ ਨੂੰ 2 ਫੁੱਟ ਦੇ ਲਗਭਗ ਰੱਖੋ, 2 ਫੁੱਟ ਤੋਂ ਪਲੱਸ ਨਹੀਂ ਕਰਨਾ, 2 ਫੁੱਟ ਤੋਂ ਮਾੜਾ ਮੋਟਾ ਥੱਲੇ ਕਰ ਲਓ ਤਾਂ ਠੀਕ ਹੈ, ਕੋਈ ਦਿੱਕਤ ਨਹੀਂ। ਤੇ ਉਸ ਤੋਂ ਬਾਅਦ ਦੇਖੋ ਜੀ, ਪਹਿਲਾ ਮਸਲਾ ਤਾਂ ਇਹ ਹੱਲ ਹੋ ਗਿਆ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜੇ ਫਰੂਟ ਦਾ ਸਾਈਜ਼ ਕਰਨਾ। ਦੇਖੋ ਜੀ, ਤਿੰਨ ਫਰੂਟ ਇਸ ਬੇਲ ਦੇ ਪੂਰੇ ਵਧੀਆ ਸਾਈਜ਼ 'ਚ ਬਣੇ ਹੋਏ ਨੇ ਇਹਦੇ। ਦੇਖੋ ਜੀ, ਉਸ ਤੋਂ ਬਾਅਦ ਦੂਸਰੀ ਦਾ ਦੇਖੋ ਜੀ, 1, 2, 3 ਇਸ ਦੇ ਨੇ ਜੀ। ਬਾਕੀ ਦੇਖੋ ਜੀ, 1, 2, 3, 4, 5, 5 ਇਸ ਦੇ ਨੇ ਜੀ। ਬਾਕੀ ਫੁੱਲ ਕਾਫੀ ਨੇ। ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਾਂ ਬੋਬੀ ਖਰਬੂਜੇ ਦੇ ਉੱਤੇ ਹੁਣ ਕੀ ਕਰੀਏ। ਦੇਖੋ ਜੀ, ਇਹਦੇ ਉੱਤੇ ਜਦੋਂ ਕਿਸੇ ਪ੍ਰਕਾਰ ਦੀ ਬਿਮਾਰੀ ਆਉਂਦੀ ਆ, ਡੌਨੀ ਆਉਂਦੀ ਆ, ਉਹ ਸਾਰਾ ਕੁਝ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸ ਚੁੱਕਿਆ, ਸਭ ਨੂੰ ਪਤਾ। ਜਿਹੜੀ ਗੱਲ ਦਾ ਧਿਆਨ ਦੇਣਾ, ਧਿਆਨ ਕੀ ਦੇਣਾ? ਦੇਖੋ ਜੀ, ਇਹਦੀ ਬਿਜਾਈ ਵੇਲੇ ਕਈ ਜ਼ਿਮੀਂਦਾਰ 3 ਗੱਟੇ DAP ਦੇ ਪਾ ਦਿੰਦੇ ਨੇ, ਕਈ 2 ਪਾ ਦਿੰਦੇ ਨੇ, ਕਈ 1 ਵੀ ਪਾਉਂਦੇ ਨੇ, ਉਹ ਆਪਣੀ ਸਰਧਾ ਮੁਤਾਬਕ ਪਾਉਂਦੇ ਨੇ। ਪਰ ਮੈਂ ਤੁਹਾਨੂੰ ਕੀ ਸਿਫਾਰਸ਼ ਕਰਦਾ, ਜੇਕਰ ਤੁਹਾਡੇ ਡ੍ਰਿਪ ਤੇ ਆ, ਤੁਸੀਂ ਇੱਕ ਗੱਟਾ ਪਾ ਕੇ ਲਾ ਦਿਓ, ਬਹੁਤ ਵਧੀਆ। ਜੇ ਆਲੂ ਵਾਲਾ ਵਾਹਣ ਆ, ਫੇਰ ਵੀ ਇੱਕ ਗੱਟਾ ਪਾ ਕੇ ਲਾ ਦਿਓ, ਕੋਈ ਦਿੱਕਤ ਨਹੀਂ, ਬਹੁਤ ਵਧੀਆ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਇਸ ਦੇ ਉੱਤੇ? ਤੁਸੀਂ ਨੇ ਜਿਵੇਂ ਮੰਨ ਲਓ ਵੀ ਫਰੂਟ ਤੇ ਆ ਗਈ, ਫਰੂਟ ਚੱਕ ਲਿਆ ਬੇਲ ਨੇ, ਤਾਂ ਤੁਸੀਂ ਇਸ ਨੂੰ ਖੁਰਾਕ ਦੇਣੀ ਹੈ, ਚਾਹੇ ਪਹਿਲਾਂ ਜਿੰਨੀ ਵੀ ਪਾਈ ਆ, ਜੋ ਵੀ ਕਰੀ ਆ। ਦੇਖੋ ਜੀ, ਖੁਰਾਕ ਕੀ ਦੇਣੀ ਆ? ਜੇਕਰ ਤੁਸੀਂ ਡ੍ਰਿਪ ਤੋਂ ਬਿਨਾਂ ਲਾਇਆ, ਜਿਵੇਂ ਓਲੀਆਂ ਦੇ ਵਿੱਚ ਤੁਸੀਂ ਪਾਣੀ ਲਾਉਂਦੇ ਹੋ, ਸਪੱਟੇ ਪਾਣੀ ਲਾਉਂਦੇ ਹੋ, ਜਿਵੇਂ ਆਪਾਂ ਕਹਿ ਦਈਏ ਓਲੀਆਂ ਓਲੀਆਂ ਵਿੱਚ, ਤਾਂ ਉਸ ਦੇ ਉੱਤੇ ਵਿੱਚ ਤੁਸੀਂ ਆਪਣਾ ਕਿੱਲੇ ਦਾ 8 ਕਿਲੋ ਮੈਕੋ ਰਾਜਾ ਪਾ ਸਕਦੇ ਹੋ, ਤਾਂ ਕਿ ਜਿਹੜੀ ਤੁਹਾਡੀ ਖੁਰਾਕ ਪਈ ਆ, ਉਹ ਖੁਰਾਕ ਨੂੰ ਕੰਮ ਦੇ ਵਿੱਚ ਆ ਜਾਵੇ ਤੁਹਾਡੇ, ਯਾਨੀ ਬੇਲ ਨੂੰ ਚੱਕ ਕੇ ਦੇ ਦੇਵੇ। ਤੇ ਤੁਸੀਂ 20 ਕਿਲੋ DAP ਪਾ ਸਕਦੇ ਹੋ ਤੇ ਬਾਕੀ ਤੁਸੀਂ 10 ਕਿਲੋ ਕੈਲਸ਼ੀਅਮ ਨਾਈਟ੍ਰੇਟ ਪਾ ਸਕਦੇ ਹੋ। ਜੇਕਰ ਤੁਹਾਡਾ ਡ੍ਰਿਪ ਤੇ ਆ, ਤਾਂ ਤੁਸੀਂ ਉਸ ਨੂੰ ਥੋੜੇ ਦਿਨਾਂ ਬਾਅਦ ਕੈਲਸ਼ੀਅਮ ਦਿਓ 2 ਕਿਲੋ, ਜਿੱਦੇ ਉਹ ਕਰਦੇ ਹੋ, ਡ੍ਰਿਪ ਚਲਾਉਂਦੇ ਹੋ, ਤੇ 200-250 ਗ੍ਰਾਮ ਪਰ ਏਕੜ ਦਾ ਤੁਸੀਂ ਬੋਰਨ ਵੀ ਦਿਓ। ਉਸ ਤੋਂ ਬਾਅਦ 2 ਕਿਲੋ ਤੁਸੀਂ ਮੈਗਨੀਸੀਅਮ ਵੀ ਦਿਓ ਤੇ ਮਿਊਰੇਟ ਆਫ ਪੋਟਾਸ ਵੀ ਦਿਓ 2 ਕਿਲੋ। ਇਸ ਨੂੰ ਬਦਲ ਬਦਲ ਕੇ ਰਿਪੀਟ ਕਰਦੇ ਰਹੋ, ਸਮਝ ਗਏ? ਇਹੀ ਚੀਜ਼ਾਂ ਨੂੰ ਤੁਹਾਡੇ ਕੋਲ ਨੇ ਜਿਹੜੀਆਂ, ਬਦਲ ਬਦਲ ਕੇ ਰਿਪੀਟ ਕਰਦੇ ਰਹੋ, ਤਾਂ ਕਿ ਬੇਲ ਨੂੰ ਕਿਸੇ ਪ੍ਰਕਾਰ ਦੀ ਕੋਈ ਘਾਟ ਮਹਿਸੂਸ ਨਾ ਹੋਵੇ, ਤੁਹਾਡੇ ਫਰੂਟ ਦਾ ਸਾਈਜ਼ ਵਧੇ, ਵੱਡਾ ਹੋਵੇ। ਤੁਸੀਂ ਆਪਣੇ ਆਪ ਕਹੋ ਵੀ ਸਾਡਾ ਜੀ ਸਾਈਜ਼ ਇਸ ਵਾਰ ਕਿਲੋ ਦੇ ਲਗਭਗ ਹੋ ਗਿਆ। ਜਦੋਂ ਮਾਰਕੀਟ ਦੇ ਵਿੱਚ ਆਪਣੇ ਫਰੂਟ ਦਾ ਸਾਈਜ਼ ਘਟ ਜਾਂਦਾ, ਤਾਂ ਉਸ ਦੀ ਕੁਆਲਿਟੀ ਡਾਊਨ ਹੋਣ ਦੇ ਕਾਰਨ ਰੇਟ ਵੀ ਆਪਾਂ ਨੂੰ ਘੱਟ ਤੇ ਮਾਲ ਵੇਚਣਾ ਪੈਂਦਾ। ਆਪਾਂ ਨੂੰ ਇਸ ਪ੍ਰਕਾਰ ਦੀ ਸਮੱਸਿਆ ਨਾ ਆਵੇ। ਦੇਖੋ ਜੀ, ਇਹ ਆ ਗਈ ਮੈਕਰੋ ਨਿਊਟ੍ਰੀਐਂਟਾਂ ਤੇ। ਜੇ ਉਦੂੰ ਬਾਅਦ ਜੇਕਰ ਤੁਹਾਡਾ ਮੰਨ ਲਓ ਵੀ ਜਿਵੇਂ ਹੁਣ ਇਹ ਪੋਜੀਸ਼ਨ ਤੇ ਆ, ਤਾਂ ਤੁਸੀਂ ਇਸ ਦੇ ਉੱਤੇ ਸਪਰੇਅ ਕਰ ਸਕਦੇ ਹੋ 52-0-34 ਦੀ, 0-52-34 ਦੀ। ਉਸ ਦੇ ਵਿੱਚ ਫਾਸਫੋਰਸ ਆ ਜੀ ਤੇ ਪੋਟਾਸ ਹੈਗਾ। ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਬਾਕੀ ਤੁਸੀਂ ਕਰਨੀ ਆਪਣੀ ਮਰਜ਼ੀ ਆ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਚੀਜ਼ ਦੇ ਵਿੱਚ ਨਾਈਟ੍ਰੋਜਨ ਆ ਗਿਆ, N ਆ ਗਿਆ, ਉਹ ਚੀਜ਼ ਨੂੰ ਤੁਸੀਂ ਬੋਬੀ ਖਰਬੂਜੇ ਤੇ ਨਾ ਵਰਤੋ।
ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਵਿੱਚ ਵਿੱਚ ਜ਼ਿਮੀਂਦਾਰ ਭਰਾ ਯੂਰੀਆ ਵੀ ਪਾ ਦਿੰਦੇ ਨੇ। ਮੈਂ ਤੁਹਾਨੂੰ ਕਹਿਣਾ ਵੀ ਯੂਰੀਆ ਬਿਲਕੁਲ ਨਾ ਪਾਓ, ਇਹ ਚੀਜ਼ਾਂ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਦੇਖੋ ਜੀ, ਹੁਣ ਇਸ ਦੇ ਉੱਤੇ ਕੀ ਪੋਜੀਸ਼ਨ ਆ। ਹੁਣ ਇਸ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਖਤਰਾ ਹੁੰਦਾ, ਚਲੋ ਝਾੜ ਤਾਂ ਘੱਟ ਵੀ ਚੱਲ ਜੂ, ਸਭ ਕੁਝ ਚੱਲ ਜੂ, ਇਸ ਤੇ ਡੰਗ ਮੱਖੀ ਦਾ ਹੁੰਦਾ, ਫਰੂਟ ਫਲਾਈ ਬੋਲਿਆ ਜਾਂਦਾ ਜੀ ਉਸ ਨੂੰ। ਇਹਦੇ ਲਈ ਤੁਸੀਂ 8ਵੇਂ ਦਿਨ ਇਸ ਦੇ ਉੱਤੇ ਜੇਕਰ ਸਸਤਾ ਫਾਰਮੂਲਾ ਕਰਨਾ ਤਾਂ 80 ml ਪਰ ਟੈਂਕੀ ਦੀ ਪਾ ਕੇ ਮੈਲਾਥੀਨ ਦੀ ਸਪਰੇਅ ਕਰੋ ਜੀ। ਮੈਲਾਥੀਨ ਦੀ ਜਦੋਂ ਸਪਰੇਅ ਕਰਨੀ ਆ, ਪਹਿਲਾਂ ਉਹ ਟੀਨ ਦੇ ਲੀਟਰ ਚ ਆਉਂਦੀ ਆ, ਉਸ ਨੂੰ ਕੋਲਡ ਡਰਿੰਕ ਵਾਲੀ ਬੋਤਲ ਦੇ ਵਿੱਚ ਸ਼ਿਫਟ ਕਰ ਲਓ ਤਾਂ ਕਿ ਉਹ ਉੱਡੇ ਨਾ। ਜਦੋਂ ਤੁਸੀਂ ਖੁੱਲੀ ਰੱਖ ਲੈਂਦੇ ਹੋ ਤਾਂ ਉੱਡ ਜਾਂਦੀ ਆ, ਉਸ ਦੇ ਵਿੱਚ ਦਵਾਈ ਨਹੀਂ ਰਹਿੰਦੀ, ਇਕੱਲਾ ਲਿਕੁਇਡ ਤੇਲ ਜਿਹਾ ਹੀ ਰਹਿ ਜਾਂਦਾ। ਇਸ ਕਰਕੇ ਤੁਹਾਨੂੰ ਚਾਹੀਦਾ ਵੀ ਕੋਲਡ ਡਰਿੰਕ ਵਾਲੀ ਬੋਤਲ ਚ ਪਾ ਲਓ। ਜੇਕਰ 15 ਲੀਟਰ ਵਾਲਾ ਪੰਪ ਆ ਤਾਂ ਉਸ ਦੇ ਵਿੱਚ 70-80 ml ਪਾ ਕੇ ਤੁਸੀਂ ਸਪਰੇਅ ਕਰੋ ਹਫਤੇ ਹਫਤੇ ਦੇ ਫਰਕ ਤੇ। ਤੇ ਜੇਕਰ ਤੁਸੀਂ ਮਹਿੰਗੀਆਂ ਜਾਣਾ ਤਾਂ ਤੁਸੀਂ ਡੈਲੀਗੇਟ ਕਰ ਸਕਦੇ ਹੋ, ਟ੍ਰੇਸਰ ਕਰ ਸਕਦੇ ਹੋ, ਹੋਰ ਵੀ ਕਾਫੀ ਆਉਂਦੀਆਂ ਨੇ, ਕਰ ਸਕਦੇ ਹੋ, ਯਾਨੀ ਇਹਨਾਂ ਦਾ ਵਧੀਆ ਰਿਜ਼ਲਟ ਹੈਗਾ। ਇਹ ਉਹ ਵੀਰਾਂ ਨੇ ਕਰਨੀ ਆ ਜਿਨ੍ਹਾਂ ਦਾ ਫਲ ਤੇ ਮਤਲਬ ਫਲ ਆ ਕੇ ਥੋੜਾ ਥੋੜਾ ਫਰੂਟ ਬਣਨਾ ਸਟਾਰਟ ਹੋਇਆ। ਇਹ ਨਾ ਹੋਵੇ ਵੀ ਕਿਤੇ ਤੁਹਾਡੀ ਫਸਲ ਹਲੇ ਛੋਟੀ ਹੋਵੇ, ਜਿਵੇਂ ਮੈਂ ਸਿਫਾਰਸ਼ ਕਰ ਰਿਹਾ ਤੁਸੀਂ ਉਸ ਤਰ੍ਹਾਂ ਗੱਲ ਕਰਨ ਲੱਗ ਜਾਓ ਵੀ ਖਰਚਾ ਐਵੇਂ ਵਧਾਈ ਜਾਓ। ਦੇਖੋ ਜੀ, 4, 5 ਇੱਕ ਬੇਲ ਤੇ ਜੀ 5, ਇਸ ਬੇਲ ਤੇ ਜੀ 4, ਬਾਕੀ ਛੋਟੇ ਵੀ ਬਹੁਤ ਨੇ ਜੀ। ਇਸ ਤਰ੍ਹਾਂ ਜੇ ਤੁਸੀਂ ਇਸ ਦੇ ਵਿੱਚ ਨਾਈਟ੍ਰੋਜਨ ਪਾਓਗੇ ਤਾਂ ਤੁਹਾਡੀ ਬੇਲ ਵੱਡੀ ਹੋ ਜਾਊਗੀ ਤੇ ਫਰੂਟ ਘੱਟ ਦੇਊਗੀ। ਇਸ ਤਰ੍ਹਾਂ ਤੁਸੀਂ ਬਾਕੀ ਇਹਨੂੰ ਕੀ ਕਰਨਾ ਜੀ, ਆਪਣੀ ਜ਼ਮੀਨ ਦੇ ਮੁਤਾਬਕ ਜੇਕਰ ਡ੍ਰਿਪ ਤੇ ਆ ਫਿਰ ਤਾਂ ਡ੍ਰਿਪ ਚਲਾਉਂਦੇ ਰਹਿਣਾ ਚਾਹੀਦਾ, ਮੌਸਮ ਦੇਖ ਕੇ। ਦੇਖੋ ਜੀ, ਮੌਸਮ ਹੁਣ ਥੋੜਾ ਗਰਮ ਹੋ ਚੁੱਕਿਆ। ਜੇਕਰ ਡ੍ਰਿਪ ਤੇ ਨਹੀਂ ਹੈਗਾ ਤਾਂ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਖਾਲੀਆਂ ਦੇ ਵਿੱਚ ਪਾਣੀ ਲਾਉਣਾ। ਪਾਣੀ ਲਾਉਣ ਵੇਲੇ ਤੁਸੀਂ ਨੇ ਕੀ ਕਰਨਾ, ਜੇਕਰ ਤੁਹਾਡੀਆਂ ਸਾਈਡਾਂ ਤੇ ਲੱਗਿਆ ਹੋਇਆ, ਸਾਈਡਾਂ ਤੇ ਲੱਗੀ ਹੋਈ ਮੈਂ ਜਾਣਕਾਰੀ ਪਹਿਲਾਂ ਦਿੱਤੀ ਹੋਈ ਆ, ਤਾਂ ਤੁਸੀਂ ਇੱਕ ਬੈੱਡ ਦਾ ਪਾਣੀ ਬੰਦ ਕਰ ਲੈਣਾ, ਇੱਕ ਵਿੱਚ ਦੀ ਲਾਉਣਾ, ਤਾਂ ਕਿ ਜ਼ਿਆਦਾ ਪਾਣੀ ਨਾ ਖੜੇ ਤੇ ਬੂਟੇ ਨੂੰ ਸੇਮ ਦੀ ਉਹ ਲੋੜ ਹੁੰਦੀ ਹੈ, ਉਧਰੋਂ ਇੱਕ ਪਾਸਿਓਂ ਸੇਮ ਆ ਜੇ ਤੇ ਜਿਹੜਾ ਤੁਹਾਡਾ ਵਿਹਲਾ ਥਾਂ ਪਿਆ ਉਹਦੇ ਵਿੱਚ ਵੀ ਕਿਸੇ ਪ੍ਰਕਾਰ ਦਾ ਜਦੋਂ ਪਾਣੀ ਨਹੀਂ ਲੱਗੂਗਾ ਤਾਂ ਨਦੀਨ ਵਗੈਰਾ ਨਹੀਂ ਹਰੇ ਹੋਣਗੇ। ਤੇ ਜਿਹੜੀ ਖਾਲੀ ਖਾਲੀ ਆ ਉਹਦੇ ਵਿੱਚ ਆਪਣੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ DAP ਜਾਂ ਕੈਲਸ਼ੀਅਮ ਨਾਈਟ੍ਰੇਟ ਜਾਂ ਮੈਗਨੀਸ਼ੀਅਮ, ਇਸ ਨੂੰ ਤੇ ਮੈਕੋਰਾਜੇ ਨੂੰ ਆਪਾਂ ਇਹ ਖਾਲੀ ਦੇ ਵਿੱਚ ਡੇਗ ਸਕਦੇ ਹਾਂ ਜਿਹਦੇ ਵਿੱਚ ਪਾਣੀ ਲਾਉਣਾ। ਪਾਣੀ ਲਾਉਣ ਤੋਂ ਪਹਿਲਾਂ ਡੇਗ ਦਿਓ ਜਾਂ ਭਰ ਕੇ ਵਿੱਚ ਡੇਗ ਦਿਓ। ਉਸ ਤੋਂ ਬਾਅਦ ਬੇਲ ਨੇ ਬਿਲਕੁਲ ਆਪਣੇ ਆਪ ਹੀ ਲੈ ਲੈਣਾ, ਕਿਉਂਕਿ ਬੇਲ ਦੇ ਤਣੇ ਬਹੁਤ ਦੂਰ ਤੱਕ ਹੁੰਦੇ ਨੇ।
ਜਦੋਂ ਤੁਸੀਂ ਇਸ ਨੂੰ ਤੱਤ ਪੂਰੇ ਦੇ ਦੋਗੇ, ਤੁਹਾਡਾ ਝਾੜ ਐਟੋਮੈਟਿਕ ਹੀ ਵਧੂਗਾ ਤੇ ਤੁਹਾਡੀਆਂ ਬੇਲਾਂ ਹੋਰਾਂ ਲੋਕਾਂ ਨਾਲੋਂ 10 ਦਿਨ 15 ਦਿਨ ਵੱਧ ਚੱਲਣਗੀਆਂ। ਜੇਕਰ ਤੁਸੀਂ ਲੇਟ ਬਿਜਾਈ ਕਰ ਰਹੇ ਹੋ ਤਾਂ ਲੇਟ ਦੇ ਵਿੱਚ ਤੁਹਾਡੇ ਵਾਹਣ ਦੇ ਵਿੱਚ ਆਲੂ ਬੀਜੇ ਹੋਏ ਨੇ ਪਹਿਲਾਂ, ਤਾਂ ਤੁਹਾਨੂੰ ਇੰਨੀ ਕੋਈ ਜ਼ਿਆਦਾ ਖਾਦਾਂ ਦੀ ਲੋੜ ਨਹੀਂ, ਕਿਉਂਕਿ ਆਲੂ ਦੇ ਵਿੱਚ ਵੀ ਕਾਫੀ ਖੁਰਾਕ ਪਾਈ ਹੁੰਦੀ ਆ, ਉਹੀ ਕੰਮ ਦੇ ਜਾਂਦੀ ਆ। ਦੇਖੋ ਜੀ, ਇਹ ਤੇ ਫਰੂਟ ਬਿਲਕੁਲ ਤਿਆਰ ਆ, ਆਹ ਦੇਖੋ। ਪਰ ਇਸ ਦਾ ਸਾਈਜ਼ ਛੋਟੇ ਦੀ ਗੱਲ ਕਰੀਏ, ਕਿਉਂਕਿ ਇਹ ਲੋ ਟਰਨ ਦੇ ਵਿੱਚ ਤਿਆਰ ਹੋਇਆ ਹੋਇਆ, ਜਿਵੇਂ ਆਪਾਂ ਕਹਿ ਦਈਏ ਬੇਲ ਦਾ ਪਹਿਲਾ ਫਰੂਟ ਆ। ਜਿਹੜਾ ਪਹਿਲਾ ਫਰੂਟ ਹੁੰਦਾ ਹਰ ਇੱਕ ਬੰਦੇ ਨੂੰ ਪਤਾ, ਮਿੱਠਾ ਤਾਂ ਬਹੁਤ ਹੁੰਦਾ, ਪਰ ਉਹਦਾ ਸਾਈਜ਼ ਥੋੜਾ ਛੋਟਾ ਹੀ ਹੁੰਦਾ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਭਰਾਵੋ ਵੀ ਕਿਵੇਂ ਕੀ ਗੱਲਬਾਤ ਆ, ਤੁਹਾਡੀਆਂ ਬੇਲਾਂ ਕਿਵੇਂ ਨੇ। ਬਾਕੀ ਤੁਸੀਂ ਨੇ ਕੀ ਕਰਨਾ, ਡੌਨੀ ਦਾ ਧਿਆਨ ਰੱਖਣਾ, ਕਿਉਂਕਿ ਬੱਦਲਬਾਈ ਹੋ ਰਹੀ ਹੈ। ਅੱਜ ਜਿਹੜੀ ਤਰੀਕ ਹੈਗੀ ਉਹ 11 ਮਾਰਚ ਹੋ ਚੁੱਕੀ ਹੈ। ਜਿਵੇਂ ਮੌਸਮ ਵਿਭਾਗ ਨੇ ਅਲਰਟ ਕੀਤਾ ਵੀ ਬੱਦਲਬਾਈ ਰਹੂਗੀ, ਮੀਂਹ ਵੀ ਪੈਣ ਦੇ ਚਾਂਸ ਨੇ, ਤਾਂ ਬੱਦਲ ਦੇ ਨਾਲ ਡੌਨੀ ਆ ਜਿਹੜੀ ਉਹ ਥੋੜੀ ਆਪਣੇ ਖੇਤਾਂ ਦੇ ਵਿੱਚ ਦਿਖਾਈ ਦੇ ਸਕਦੀ ਹੈ। ਇਸ ਕਰਕੇ ਆਪਾਂ ਨੂੰ ਕੀ ਚਾਹੀਦਾ, ਜੇਕਰ ਆਪਾਂ ਨੇ ਪਹਿਲਾਂ ਆਪਾਂ ਨੂੰ ਕੋਈ ਲੋੜ ਨਹੀਂ, ਆਪਾਂ ਨੇ ਡੌਨੀ ਦਾ ਧਿਆਨ ਰੱਖਣਾ। ਜੇਕਰ ਡੌਨੀ ਆਉਂਦੀ ਆ ਤਾਂ ਐਕਰੋਬਿਟ ਪਲੱਸ ਪੋਲੀਰਾਮ, ਉਹ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਉਹਦੀ ਡੋਜ਼ ਕਿੰਨੀ ਆ? 30 ਗ੍ਰਾਮ ਐਕਰੋਬਿਟ ਤੇ 60 ਗ੍ਰਾਮ ਪੋਲੀਰਾਮ। ਦੇਖੋ ਜੀ ਨਵੇਂ ਫਲ, ਦੇਖੋ ਜੀ ਫਲ ਕਿਵੇਂ ਚੱਕ ਰਿਹਾ। ਇਸ ਤਰ੍ਹਾਂ ਆਪਣੀ ਬੇਲ ਫੁੱਲਾਂ ਨਾਲ ਭਰ ਜੂ ਜੇਕਰ ਤੁਸੀਂ ਵਧੀਆ ਤਰੀਕੇ ਨਾਲ ਕਰੋਗੇ। ਦੇਖੋ ਜੀ ਬਾਈ ਜੀ, ਮੇਰਾ ਮਤਲਬ ਇਹ ਆ ਵੀ ਜ਼ਿਮੀਂਦਾਰ ਭਰਾਵੋ, ਤੁਸੀਂ ਦੋ ਪੈਸੇ ਵਧੀਆ ਕਮਾ ਲਓ। ਮੇਰਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦਾ ਜਾਂ ਇਸ ਤੇ ਹੋਰ ਆ। ਮੇਰਾ ਮਤਲਬ ਇਹ ਆ ਵੀ ਤੁਸੀਂ 2 ਰੁਪਈਏ ਵਧੀਆ ਕਮਾ ਲਓ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲਾਂ ਦੀ ਜਾਣਕਾਰੀ ਹੈਗੀ ਆ, ਪਰ ਤੁਸੀਂ ਭੁੱਲ ਜਾਂਦੇ ਹੋ। ਮੈਂ ਤੁਹਾਨੂੰ ਜਿਵੇਂ ਆਪਾਂ ਕਹਿ ਦਈਏ ਮੰਨ ਲਓ ਵੀ ਯਾਦ ਕਰਾਉਣਾ ਇੱਕ ਤਰ੍ਹਾਂ। ਦੇਖੋ ਜੀ, ਆ ਵੀ ਪੱਕ ਰਿਹਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਪ੍ਰੋਫਿਟ ਹੋਊਗਾ। ਤੇ ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਮੇਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਜੇਕਰ ਕੋਈ ਗੱਲ ਨਾ ਸਮਝ ਆਈ ਤਾਂ ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਹੋ। ਧੰਨਵਾਦ ਜੀ।